ਦੇਖਿਆ ਜੇ ਉਹ ਇਸ ਤਰ੍ਹਾਂ ਹੱਥਾਂ ਨੂੰ ਮਲਣ ਲੱਗ ਜਾਂਦੇ ਨੇ। ਬਾਬਾ ਫਰੀਦ ਸਾਹਿਬ ਕਹਿੰਦੇ, ਜਦੋਂ ਰੱਬ ਵੱਲ ਮੈਂ ਪਿਆਰ ਨਾਲ ਸਾਂਝ ਬਣਾਈ ਨਾ, ਤੇ ਉਹਨੂੰ ਲੱਭਣ ਦਾ ਯਤਨ ਕੀਤਾ, ਉਹਨੂੰ ਢੂੰਡਿਆ ਵੀ ਉਹਦੇ ਨਾਲ ਕੋਈ ਗੱਲਬਾਤ ਦੀ ਸਾਂਝ ਪਾਵਾਂ। ਕਹਿਣ ਲੱਗੇ, ਮੈਂ ਝੱਲੀ ਹੋ ਗਈ ਉਹਦੇ ਪਿਆਰ ਵਿੱਚ। ਭਗਤ ਫਰੀਦ ਸਾਹਿਬ ਆਪਣੀ ਅਵਸਥਾ ਦੱਸਦੇ ਨੇ, ਕਹਿਣ ਲੱਗੇ, ਤਪ ਤਪ, ਤਪ ਤਪ ਦਾ ਅਰਥ ਹੈ ਜੀ ਬਿਲਕੁਲ ਸਰੀਰ ਇਸ ਅਵਸਥਾ 'ਚ ਪਹੁੰਚ ਗਿਆ ਜਿਵੇਂ ਬੁਖਾਰ ਚੜ੍ਹਿਆ ਹੋਵੇ, ਤਪਦਾ ਪਿਆ ਹੈ। ਤਪ ਤਪ ਲੂਹ ਲੂਹ, ਲੂਹ ਲੂਹ ਦਾ ਅਰਥ ਹੈ ਜੀ ਬਿਲਕੁਲ ਵਿਆਕੁਲ ਹੋ ਗਈ, ਅਵਸਥਾ ਇਹੋ ਜਿਹੀ ਬਣ ਗਈ, ਅੰਦਰ ਬੈਰਾਗ ਇੰਨਾ ਪੈਦਾ ਹੋ ਗਿਆ ਰੱਬ ਨੂੰ ਮਿਲਣ ਵਾਸਤੇ। ਤਪ ਤਪ ਲੂਹ ਲੂਹ ਹਾਥ ਮਰੋਰੋਂ, ਹੱਥਾਂ ਨੂੰ ਮਰੋੜਦੀ ਆਂ। ਬਾਬਾ ਫਰੀਦ, ਕੀ ਹੋ ਗਿਆ? ਕਿਉਂ ਐਵੇਂ ਦੀ ਅਵਸਥਾ ਤੁਹਾਡੀ ਬਣ ਗਈ? ਕਹਿਣ ਲੱਗੇ, ਬਾਵਰ ਹੋਈ, ਬਾਵਰ ਹੋਈ ਦਾ ਅਰਥ ਹੈ ਝੱਲੀ ਹੋ ਕੇ। ਸੋ ਸ਼ਹੁ ਲੋਰੋਂ, ਉਸ ਰੱਬ ਨੂੰ ਲੱਭਦੀ ਆਂ, ਰੱਬਾ ਮਿਲ ਕਿਤੇ ਆ ਕੇ। ਕੋਈ ਰੱਬ ਜਿਹੜਾ ਰੱਬੀ ਪਿਆਰ ਦੀ ਖੇਡ ਜਿਹੜੀ ਹੈ ਸੌਖੀ ਨਹੀਂ ਹੈ ਗੁਰਮੁਖੋ। ਅਸੀਂ ਤੇ ਮੱਥਾ ਟੇਕ ਕੇ ਤੇ ਪ੍ਰਸ਼ਾਦ ਛਕ ਕੇ ਕਹਿੰਦੇ ਹਾਂ, ਬੱਲੇ ਬੱਲੇ, ਅਸੀਂ ਸਿੱਖ ਬਣ ਗਏ ਹਾਂ, ਰੱਬ ਦੇ ਪਿਆਰੇ ਬਣ ਗਏ ਹਾਂ। ਇਹ ਪਿਆਰ ਤੇ ਕਦੀ ਪੁੱਛੋ ਬਾਬਾ ਰਵਿਦਾਸ ਨੂੰ, ਕਹਿੰਦੇ ਨੇ ਇਹ ਪਿਆਰ ਐਵੇਂ ਨਹੀਂ ਮਿਲਦਾ। ਮੈਂ ਤੋ ਮੋਲ ਮਹਿੰਗੀ ਲਈ ਜੀ ਸੱਟੈ, ਜਿੰਦ ਦੇ ਕੇ ਰੱਬ ਮਿਲਦਾ ਹੈ। ਸਭ ਕੁਝ ਕੁਰਬਾਨ ਕਰਕੇ ਉਹਦੀ ਰਹਿਮਤ ਝੋਲੀ ਵਿੱਚ ਪੈਣੀ ਏ। ਸਾਹਿਬ ਕਹਿੰਦੇ ਨੇ, ਤਪ ਤਪ ਲੋਹ ਲੋਹ ਹਾਥ ਮਰੋਰੋਂ, ਬਾਵਰ ਹੋਈ ਸੋ ਸ਼ਹੁ ਲੋਰੋਂ, ਤੈ ਸ਼ਹਿ ਮਨ ਮੈਂ ਕੀਆ ਰੋਸ। ਪਰਮਾਤਮਾ, ਜਦੋਂ ਮੈਂ ਦੇਖਣਾ ਨਾ, ਮੈਨੂੰ ਥੋੜ੍ਹਾ ਥੋੜ੍ਹਾ ਇੰਜ ਲੱਗਦਾ ਵੀ ਤੂੰ ਗੁੱਸੇ ਵਿੱਚ ਹੈ, ਤਾਂ ਹੀ ਮੇਰੇ ਨਾਲ ਗੱਲ ਨਹੀਂ ਕਰਦਾ ਨਾ। ਕਾਰਨ ਕਵਣ ਅਬੋਲ, ਕਿਉਂ ਨਹੀਂ ਮੇਰੇ ਨਾਲ ਬੋਲਦਾ? ਕੋਈ ਨਾ ਕੋਈ ਮੇਰੇ ਤੋਂ ਗਲਤੀ ਹੋਈ ਹੋਵੇਗੀ, ਤਾਂ ਨਹੀਂ ਤੂੰ ਬੋਲਦਾ। ਤੈਂ ਸ਼ਹਿ